ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਰੋ, ਅੱਜ ਤੁਹਾਨੂੰ ਦੋ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਸੱਜਰ ਗਾਂ ਸੂਣ ਵਾਲੀ ਆ ਤੇ ਇਹਦਾ ਸੂਣ ਚ ਕੁਛ ਦਿਨ ਬਾਕੀ ਆ। ਤੇ ਤੁਸੀਂ ਦੇਖ ਸਕਦੇ ਹੋ ਜਾਂ ਤੋਕੜ ਗੱਭਣ ਗਾਵਾਂ ਆ, ਚੈੱਕ ਪਾਸ ਦੇ ਵਿੱਚ ਜਿਹੜੀਆਂ ਗਾਵਾਂ ਆ, ਬਹੁਤ ਵਧੀਆ ਕੁਆਲਿਟੀ ਦੀਆਂ ਗਾਵਾਂ ਆ। HF ਦੇ ਵਿੱਚ ਪਿਓਰ ਕੁਆਲਿਟੀ 'ਚ ਪੈਂਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਜੇ ਆਪਾਂ ਨੂੰ ਪ੍ਰੋਪਰ ਸਾਰਿਆਂ ਦੀ ਵੀਡੀਓ 'ਚ ਤੁਹਾਨੂੰ ਵਿਖਾ ਰਹੇ ਹਾਂ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਫੇਸ ਕੁਆਲਿਟੀ ਆ। ਤੇ ਜਿਹੜੀ ਚਿੱਟੀ HF ਗਾਂ ਦੇ ਵਿੱਚ ਆ, ਛੋਟੇ ਛੋਟੇ ਸਿੰਗ ਖੂਬਸੂਰਤੀ ਨੂੰ ਦਰਸਾਉਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਚੰਗੇ ਕੱਦ ਕਾਠ ਵਾਲੀ ਗਾਂ ਆ, ਲੰਬਾਈ ਵਾਲੀ ਗਾਂ ਆ। ਤੇ ਇਹਦੇ ਨਾਲ ਇੱਕ ਕਾਲੀ ਤੇ ਚਿੱਟੇ ਡੱਬੇ ਪਣ ਦੇ ਗਾਂ ਦੇਖ ਸਕਦੇ ਹੋ, ਇਹ ਵੀ ਗੱਭਣ ਆ, ਇਹ ਵੀ ਗੱਭਣ ਆ, ਤੁਸੀਂ ਦੇਖ ਸਕਦੇ ਹੋ। ਥਣਾਂ ਦੀ ਦੂਰੀ ਵਿੱਥੀ ਇਹਦੀ ਬਹੁਤ ਚੰਗੀ ਆ। ਤੇ ਇਸ ਸੁਬਾਹ ਦਾ ਟਾਈਮ ਆ ਤੇ ਦੁੱਧ ਚੋਇਆ ਹੋਇਆ ਤੇ ਇਹਦੀ ਪ੍ਰੋਪਰ ਜਾਣਕਾਰੀ ਲੈ ਕੇ ਤੁਹਾਨੂੰ ਦੱਸਾਂਗੇ। ਤੁਸੀਂ ਬੈਕ ਸਾਈਡ ਤੋਂ ਵੀ ਥਣ ਦੇਖ ਸਕਦੇ ਹੋ ਤੇ ਬੋਡੀ ਸਕੋਰ ਵੀ ਦੇਖ ਸਕਦੇ ਹੋ ਵੀ ਬਹੁਤ ਵਧੀਆ ਗਾਵਾਂ ਆ। ਤੇ ਚਿੱਟੀ ਗਾਂ ਦਾ ਵੀ ਤੁਸੀਂ ਹਵਾਨਾ ਵੀ ਬੈਕ ਤੋਂ ਦੇਖ ਸਕਦੇ ਹੋ, ਥਣ ਮੁੱਠੀ ਲੱਗੇ ਹੋਏ ਆ ਤੇ ਹੱਥ ਨਾਲ ਚੋਣ ਵਾਲੀ ਬਹੁਤ ਵਧੀਆ ਗਾਂ ਆ। ਵੀਰ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੱਸਾਂਗੇ ਤੇ ਇਹ ਕਿੰਨਾ ਕਿੰਨਾ ਟਾਈਮ ਇਹਨਾਂ ਨੂੰ ਗੱਭਣ ਨੂੰ ਮਹੀਨਾ ਚੱਲ ਰਿਹਾ ਆ। ਤੇ ਜਿਹੜੀ ਇਸ ਪਾਸੇ ਗਾਂ ਖੜੀ ਆ ਕ੍ਰੋਸ ਦੇ ਵਿੱਚ, ਤੇ ਇਹ ਚ ਸੂਣ ਚ ਕਿੰਨਾ ਟਾਈਮ ਪਿਆ ਆ, ਤੁਸੀਂ ਇਹਦੀ ਵੀ ਮੰਨ ਲਓ ਵੀ ਥਣਾਂ ਦੀ ਦੂਰੀ ਕ੍ਰੋਸ ਲਈ ਗਾਂ ਦੀ ਵੀ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਥਣਾਂ ਦੀ ਦੂਰੀ ਕਾਫੀ ਚੰਗੀ ਆ ਤੇ ਥਣ ਵੀ ਬਹੁਤ ਸ਼ਾਨਦਾਰ ਲੱਗੇ, ਮੁੱਠੀ ਵਾਲੇ ਥਣ। ਚੋਣ ਦੇ ਵਿੱਚ ਕੋਈ ਇਸ ਚੀਜ਼ ਦਾ ਡਿੱਕਾ ਨੀ ਲੱਗਣਾ ਕਿਸੇ ਕਿਸਮ ਦਾ ਵੀ ਤੇ ਬਹੁਤ ਸੋਹਣਾ ਹਵਾਨਾ ਤਿਆਰ ਕਰੂ, ਇਸ ਤਰ੍ਹਾਂ ਲੱਗ ਰਹੀ ਹੈ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆ ਜਿਹੜੀ ਸੂਣ ਵਾਲੀ ਕ੍ਰੋਸ ਗਾਂ, ਇਹੀ ਤੁਹਾਨੂੰ ਵਿਖਾਉਂਦੇ ਹਾਂ ਪਹਿਲਾਂ ਤੋਰ ਕੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੁਸੀਂ ਗਾਂ ਨੂੰ ਦੇਖ ਸਕਦੇ ਹੋ ਤੁਰਦੀ ਨੂੰ, ਤੇ ਤੁਰਦੇ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਗਾਂ ਹਵਾਨਾ ਚੰਗਾ ਕੱਢੂਗੀ। ਤੇ ਬੋਡੀ ਸਕੋਰ ਵੀ ਤੁਹਾਨੂੰ ਵੀਡੀਓ ਵਿੱਚ ਦਿਸ ਰਿਹਾ ਆ। ਜਿਹੜੇ ਵੀਰਾਂ ਨੇ ਲੈਣਾ, ਤੁਸੀਂ ਇਹਨਾਂ ਕੋਲ ਆਣ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਹਵਾਨੇ 'ਚ ਵੈਸੇ ਕਾਫੀ ਵਲ ਪਏ ਆ ਜੀ, ਤੁਸੀਂ ਵਲ ਦੇਖ ਸਕਦੇ ਹੋ, ਕਾਫੀ ਵਲ ਪਏ ਆ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਜਿਹੜੀ ਤੁਸੀਂ ਗਾਂ ਕ੍ਰੋਸ ਵਿਖਾ ਰਹੇ ਹੋ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੂਣ 'ਚ ਕਿੰਨਾ ਟਾਈਮ ਪਿਆ ਬਾਕੀ ਪਿਆ ਜੀ?
ਹਾਂਜੀ, 10 ਦਿਨ ਬਾਕੀ ਹੈ ਜੀ।
10 ਦਿਨ ਬਾਕੀ ਪਏ ਜੀ।
ਹਾਂਜੀ।
ਤੇ ਕੋਈ ਪਤਾ ਵੀ ਕਿਹੜੇ ਸੀਮਨ ਤੋਂ ਗੱਭਣ ਜਿੱਥੋਂ ਤੁਸੀਂ ਲਈ ਆ?
ਨਹੀਂ, ਇਹ ਨਹੀਂ ਪਤਾ, ਕ੍ਰਾਸ ਗਾਂ ਜੀ।
ਅੱਛਾ, ਗਾਂ ਕ੍ਰੋਸ ਗਾਂ ਹੈ ਜੀ।
ਹਾਂਜੀ।
ਤੇ ਸੂਣ ਤੇ ਇਹਦੇ ਵਿੱਚ ਲਗਭਗ
10 ਦਿਨ ਪਏ ਆ, ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਫੇਰੀ ਕਰ ਲਓ, ਜਿਵੇਂ ਮਰਜ਼ੀ ਬਹਿ ਜਾਓ, ਦੇਖੋ।
ਲਓ ਵੀ ਥਣਾਂ ਹੱਥ ਲਾ ਕੇ ਵਿਖਾ ਰਿਹਾ ਆ, ਬਹੁਤ ਠੰਡੀ ਸੀਲ ਗਾਂ ਆ।
ਹਾਂ, ਪੂਰੀ ਸੀਲ ਠੰਡੀ ਗਾਂ।
ਤੇ ਇਹਦਾ ਤੁਸੀਂ ਮੁੱਲ ਬਾੜੀ ਕੀ ਕਰ ਰਹੇ ਇਹਦਾ ਜੀ?
55,000 ਆ ਜੀ।
ਹਾਂਜੀ, 55,000 ਰੁਪਈਆ ਜੀ।
55 ਜੀ। ਹਾਂਜੀ।
ਲਓ ਜੀ, ਵੀਰ ਨੇ 55,000 ਰੁਪਈਆ ਮੁੱਲ ਰੱਖਿਆ, ਬਿਲਕੁਲ ਜਾਇਜ਼ ਮੁੱਲ ਰੱਖਿਆ। ਤੇ ਤੁਸੀਂ ਜਿਹੜੇ ਵੀਰਾਂ ਨੇ ਲੈਣੀ ਆ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬੈਕ ਸਾਈਡ ਤੋਂ ਤੁਸੀਂ ਖੜੀ ਗਾਂ ਵੀ ਦੇਖ ਸਕਦੇ ਹੋ, ਕਿਸੇ ਪਾਸੇ ਗਾਂ 'ਚ ਕੋਈ ਕਮੀ ਨਹੀਂ, ਨਾ ਕੋਈ ਬਾਹਲੀ ਲੱਸੀ ਆ ਤੇ ਨਾ ਹੀ 'ਚ ਕੋਈ ਬਾਹਲੀ ਓਵਰ ਫੈਟ ਆ। ਮੀਡੀਅਮ ਸਾਈਜ਼ ਦੀ ਗਾਂ ਆ ਤੇ ਕ੍ਰੋਸ ਬਰੀਡ ਦੇ ਵਿੱਚ ਆ। ਤੇ ਜਿਵੇਂ ਅੱਗੇ ਗਰਮੀ ਆ ਰਹੀ ਆ ਤੇ ਗਰਮੀ ਦੇ ਵਿੱਚ ਕ੍ਰੋਸ ਬਰੀਡ ਦੀਆਂ ਗਾਵਾਂ ਘੱਟ ਬਿਮਾਰ ਹੁੰਦੀਆਂ ਆ।
ਤੇ ਦੁੱਧ ਨੂੰ ਵੀ ਠੀਕ ਰਹੂਗੀ ਗਾਂ। ਇਹ ਗਾਂ ਤੋਂ ਦੁੱਧ ਦੀ ਕਿੰਨੀ ਕੁ ਤੁਹਾਨੂੰ?
15 ਕਿਲੋ ਦੁੱਧ ਖੁੱਲਾ ਪਾ ਦਿਓ ਜੀ।
ਅੱਛਾ, 15 ਕਿਲੋ ਦੁੱਧ ਖੁੱਲਾ ਦੇ ਸਕਦੀ ਹੈ ਜੀ।
ਹਾਂਜੀ।
ਜੀ ਵੀਰ ਕਹਿੰਦੇ 15 ਕਿਲੋ ਦੁੱਧ ਖੁੱਲਾ ਦੇ ਸਕਦੀ ਆ ਤੇ ਤੁਸੀਂ ਜਿਹਨਾਂ ਨੇ ਲੈਣੀ ਹੈ ਇਹਨਾਂ ਨਾਲ ਸੰਪਰਕ ਕਰ ਸਕਦੇ ਜੀ। ਜੇ ਇੱਕ ਗੱਬਣ ਚੈੱਕ ਪਾਸ ਆ ਵੈੜ ਆ।
ਤੋਕੜ ਗੱਭਣ ਜੀ ਇਹ।
ਤੋਕੜ, ਇਹਦੇ ਚ ਕਿੰਨੇ ਟਾਈਮ ਦੀ ਗੱਭਣ ਹੈ ਜੀ ਇਹ?
ਇਹ 4 ਮਹੀਨੇ ਦੀ ਗੱਭਣ ਆ ਜੀ।
ਅੱਛਾ, ਇਹ 4 ਮਹੀਨੇ ਦੀ ਗੱਭਣ ਹੈ ਜੀ।
ਹਾਂ।
ਤੇ ਦੁੱਧ ਕਿੰਨਾ ਥੱਲੇ ਇਹਦੇ ਜੀ?
ਇਹਦੇ 8 ਕਿਲੋ ਆ ਜੀ।
ਅੱਛਾ, 8 ਕਿਲੋ ਜੀ।
ਹਾਂਜੀ।
ਤੇ ਸੀਮਨ ਦਾ ਪਤਾ ਕਿਹੜਾ ਲੱਗਿਆ ਇਹਦੇ ਜੀ?
ਇਹ ਸੀਮਨ ਨਹੀਂ ਪਤਾ, ਐਵੇਂ ਤੁਹਾਨੂੰ ਕਹਿ ਦਈਏ ਆਪਾਂ।
ਅੱਛਾ, ਸੀਮਨ ਦਾ ਨਹੀਂ ਪਤਾ ਵੀ ਕਿਹੜਾ ਲੱਗਿਆ।
ਪੂਰੀਆਂ ਸੀਲ ਠੰਡੀਆਂ ਦੇਖੋ, ਜਿਵੇਂ ਮਰਜ਼ੀ ਹੱਥ ਫੇਰ ਕਰੋ।
ਲਓ ਵੀ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ ਥਣਾਂ ਤੋਂ। ਥਣਾਂ ਦੀ ਜੇ ਲੰਬਾਈ ਦੀ ਗੱਲ ਕਰੀਏ ਤੇ ਚੋਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡਿੱਕਣ ਲੱਗਣ ਵਾਲਾ ਥਣ ਨਹੀਂਗਾ, ਬਹੁਤ ਸ਼ਾਨਦਾਰ ਥਣ ਲੱਗਿਆ ਹੋਇਆ ਆ। ਤੇ ਜੇ ਦੂਜੀ ਨਾਲ ਆ ਕੇ ਚਿੱਟੀ ਵੈੜ ਖੜੀ ਆ ਚੱਫ ਦੇ ਵਿੱਚ।
ਹਾਂਜੀ, ਇਹ ਵੀ ਤੋਕੜ ਗੱਭਣ ਆ ਜੀ।
ਤੇ ਇਹ ਤੋਕੜ ਗੱਭਣ ਹੈ ਜੀ। ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ ਇਹ?
ਹਾਂਜੀ। ਇਹ 2.5 ਮਹੀਨਿਆਂ ਦੀ।
ਅੱਛਾ, ਇਹ 2.5 ਮਹੀਨੇ ਦੀ ਗੱਭਣ ਹੈ ਜੀ।
ਹਾਂਜੀ, 10 ਕਿਲੋ ਦੁੱਧ ਆ ਇਹਦੇ ਥੱਲੇ।
ਅੱਛਾ, 10 ਕਿਲੋ ਦੁੱਧ ਹੈ ਜੀ।
6 ਦੰਦ ਆ।
ਅੱਛਾ, 6 ਦੰਦ ਹੈ ਜੀ।
ਹਾਂਜੀ, ਵੱਛੀ ਮਗਰ ਆ।
ਅੱਛਾ, ਲਓ ਜੀ, ਮਗਰ ਦੇ ਵੱਛੀ ਹੈ ਜੀ, ਇੱਕ ਤੋਹਫਾ ਵੀ ਨਾਲ ਦੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਤੋਹਫਾ ਜੀ ਤੁਸੀਂ ਦੇਖ ਸਕਦੇ ਹੋ ਵੱਛੀ ਨਾਲ ਗਾਂ ਦੇ ਨਾਲ।
ਮੂੰਹ ਦਿਖਾ ਦਿਓ ਬੱਚੀ।
ਚੰਗੀ ਗਾਂ ਆ ਤੇ ਚੰਗੀ ਗਾਂ ਦੇ ਨਾਲ ਬੱਚਾ ਵੀ ਬਹੁਤ ਚੰਗਾ ਬੱਚਾ ਜੀ। ਤੇ ਇਹ ਲਓ ਜੀ, ਵੱਛੀ ਦੇ ਸੀਮਨ ਬਾਰੇ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਵੱਛੀ ਆ, ਪਰ ਵੱਛੀ ਚੰਗੀ ਹੈ। ਤੇ ਇਹਨਾਂ ਗਾਵਾਂ ਦਾ ਮੁੱਲ?
55 55,000 ਆ ਦੋਵਾਂ ਦਾ ਜੀ।
ਜੀ, ਦੋਨਾਂ ਗਾਵਾਂ ਦਾ ਮੁੱਲ ਵੀਰ ਨੇ 55 55,000 ਰੁਪਏ ਰੱਖਿਆ ਆ ਤੇ ਸਕਰੀਨ ਤੇ ਨੰਬਰ ਚੱਲ ਰਿਹਾ ਆ, ਤੁਸੀਂ ਇੱਥੇ ਸੰਪਰਕ ਕਰ ਸਕਦੇ ਹੋ।
78147 72278 ਜੀ।
78147 72278 ਜੀ।
72278 ਜੀ।
ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ।
ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।